ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਣੇ ਜਿਹੜੇ ਬਾਥਰੂਮ ਬਣਾਏ ਸੀ, ਟਾਇਲ ਟੂਲ ਸਾਰੀ ਲੱਗ ਕੇ ਓਕੇ ਹੋ ਗਿਆ ਤੇ ਟੂਟੀਆਂ ਦਾ ਕੰਮ ਰਹਿੰਦਾ ਸੀ, ਟੂਟੀਆਂ ਵੀ ਲੱਗ ਚੁੱਕੀਆਂ। ਬਾਕੀ ਆ ਮਿਸਤਰੀ ਜਿਹੜੇ ਲੱਗੇ ਹੋਏ ਆ ਟੂਟੀਆਂ ਵਾਲੇ, ਭਾਈ ਨਿਰਮਲ ਸਿੰਘ ਜੀ ਤਲਵੰਡੀ ਸਾਬੋ ਤੋਂ। ਤੇ ਆਹ ਸਾਰਾ ਹੋ ਰਿਹਾ ਕੰਮ ਕੰਪਲੀਟ। ਸਾਡੇ ਮੈਨੇਜਰ ਸਾਹਿਬ ਜੀ ਅੰਗਰੇਜ਼ ਸਿੰਘ ਜੀ ਗੇਜਾ, ਇਹ ਕਹਿ ਦਿੰਦੇ ਜੀ ਗੇਜੇ ਦਾ ਕੋਈ ਗੈਂਗ ਹੈਗਾ, ਆਹ ਗੈਂਗ ਆ ਜੀ ਗੇਜੇ ਦਾ, ਟੂਟੀਆਂ ਵਾਲਾ ਗੈਂਗ ਆ। ਆਹ ਲਾ ਤੇ ਵੱਡੇ ਟੂਟੇ ਨਹਾਉਣ ਵਾਸਤੇ, ਖੜ੍ਹ ਕੇ ਬੰਦਾ ਥੱਲੇ ਨਹਾ ਸਕਦਾ। ਤੇ ਗੀਜ਼ਰ ਲੱਗੇ, ਸਾਰੀ ਸਪਲਾਈ ਟੂਟੀਆਂ, ਆਹ ਸਾਰਾ ਸਫਾਈ ਚੱਲ ਰਹੀ ਹੈ।
ਆ ਵਰਨਾ ਕਿ ਬਾਈ ਤੇਰਾ ਤੇ ਛੱਡ ਦੇ, ਇਹ ਰਾਤ ਰਹਿ ਗਿਆ।
ਤੇ
ਸੌ ਇੰਚ ਜਾਂਦਾ।
ਸਾਰਾ ਫਿਟਿੰਗ ਹੋ ਗਈ।
ਓਏ ਭੁਲੇਖਾ ਪੈ ਗਿਆ, ਉਹ ਭੁਲੇਖਾ ਪੈ ਗਿਆ ਯਾਰ, ਭੁਲੇਖਾ ਪੈ ਗਿਆ,
ਕੀ ਹੋ ਗਿਆ ਓਏ? ਉਹ ਕੀ ਹੋ ਗਿਆ ਓਏ? ਹੈ ਓਏ,
ਉਹ ਭੁਲੇਖਾ ਪੈ ਗਿਆ ਯਾਰ, ਭੁਲੇਖਾ ਪੈ ਗਿਆ ਯਾਰ, ਮੈਂ ਕੀ ਕਰਾਂ ਯਾਰ।
ਕੀ ਲੱਗਦਾ ਓਏ?